ਬੈਠੇ ਰਹਿੰਦੇ ਸਨ। ਸਮਾਧੀ ਲੱਗ ਜਾਂਦੀ ਸੀ, ਕਿੰਨਾ ਕਿੰਨਾ ਚਿਰ ਇਹਨਾਂ ਦੀ ਵੀ ਸਮਾਧੀ ਲੱਗਦੀ ਸੀ। ਔਰ ਜਦੋਂ ਇਹਨਾਂ ਨੇ ਛੋਟੇ ਜਿਹੇ ਬੱਚੇ ਨੂੰ ਪਾਲਿਆ, ਉਹ ਬਾਰ-ਬਾਰ ਕਦੀ ਮੋਢਿਆਂ 'ਤੇ ਚੜ੍ਹਦਾ, ਕਦੀ ਕੁਛ ਕਰਦਾ, ਕਦੀ ਕੁਛ ਕਰਦਾ। ਫਿਰ ਇੱਕ ਦਿਨ ਇਹਨਾਂ ਨੇ ਆਪਣੇ ਮਨ ਵਿੱਚ ਵਿਚਾਰ ਕੀਤਾ, ਕਹਿੰਦੇ ਮੈਂ ਵੀ ਇਸ ਤਰ੍ਹਾਂ ਹੀ ਕਮਲੀਏ ਦੇ ਕਦੀ ਗੋਡਿਆਂ 'ਤੇ ਚੜ੍ਹਦਾ ਸਾਂ, ਕਦੀ ਮੋਢਿਆਂ 'ਤੇ ਚੜ੍ਹਦਾ ਸਾਂ। ਕਹਿੰਦੇ ਇੱਕ ਹੱਥ ਕਰ ਦੂਜੇ ਹੱਥ ਲੈ। ਅੱਜ ਕਹਿੰਦੇ ਇਹ ਬੱਚਾ ਵੀ ਮੇਰੇ ਨਾਲ ਪਿਆਰ ਕਰਦਾ, ਕਿ ਉਹ ਪਾਲਿਆ ਜੋ ਸੀ ਬੱਚੇ ਨੂੰ, ਬੱਚੇ ਨੂੰ ਪਾਲਿਆ ਜੀ ਹੈ। ਅੰਗੂਠੇ, ਆਪਣੇ ਅੰਗੂਠੇ ਦੇਖੋ, ਅੰਗੂਠੇ ਵਿੱਚੋਂ ਦੁੱਧ ਸਿੰਮਦਾ ਰਿਹਾ। ਆਪਣੇ ਅੰਗੂਠੇ ਵਿੱਚੋਂ ਦੁੱਧ ਪਿਲਾ ਕੇ ਬੱਚੇ ਨੂੰ ਵੱਡੀ ਪਾਲਣਾ ਪੋਸ਼ਣਾ ਕੀਤੀ। ਬੱਚੇ ਦੀ ਪਾਲਣਾ ਪੋਸ਼ਣਾ ਕਰਕੇ ਫਿਰ ਵਿਆਹ ਹੋਇਆ ਇਹਨਾਂ ਦਾ। ਵਿਆਹ ਹੋਇਆ, ਫਿਰ ਬੇਦੀ ਬੰਸ ਜਿਹੜੀ ਹੈ, ਬੇਦੀ ਬੰਸ ਜਿਹੜੀ ਹੈ ਵਾਧੇ ਵਿੱਚ ਪੈ ਗਈ। ਬੇਦੀ ਬੰਸ ਦੀ ਰੱਖਿਆ ਕੀਤੀ। ਬੇਦੀ ਬੰਸ ਦੀ ਜਿਹੜੀ ਹੈ ਉਹ ਵਿਵਾਹ ਕੀਤਾ ਗਿਆ। ਵਿਆਹ ਕਰਕੇ ਉਹਨਾਂ ਦੇ ਦੋ ਬੱਚੇ ਹੋਏ, ਇੱਕ ਮਾਨਕ ਚੰਦ, ਇੱਕ ਬਾਬਾ ਮਿਹਰ ਚੰਦ ਇਹਨਾਂ ਦਾ ਨਾਂ ਸੀ। ਧਰਮ ਚੰਦ ਦੀ ਸ਼ਾਦੀ ਕੀਤੀ ਗਈ, ਉਹਨਾਂ ਵਿੱਚ ਉਹਨਾਂ ਦੇ ਦੋ ਬੇਟੇ ਹੋਏ, ਇੱਕ ਮਾਨਕ ਚੰਦ, ਇੱਕ ਮਿਹਰ ਚੰਦ। ਇੱਕ ਬਾਈ ਮਾਨਕ ਚੰਦ ਨੂੰ ਮਿਲੀ ਔਰ ਇੱਕ ਬਾਈ ਬਾਬਾ ਮਿਹਰ ਚੰਦ ਨੂੰ ਮਿਲੀ। ਇਸ ਤਰ੍ਹਾਂ ਇਹਨਾਂ ਦੀ ਸੋਢੀਆਂ ਦੀ ਬੰਸ ਅੱਗੇ ਤੋਂ ਅੱਗੇ ਚੱਲਦੀ ਰਹੀ। ਇਸ ਤਰ੍ਹਾਂ ਸ਼੍ਰੀ ਚੰਦ ਜੀ ਨੇ ਬੇਦੀਆਂ ਦੀ ਬੰਸ ਜਿਹੜੀ ਹੈ ਪ੍ਰਫੁੱਲਤ ਕੀਤੀ। ਧੰਨ ਹਨ ਸ਼੍ਰੀ ਚੰਦ ਜੀ, ਜਿਹੜੇ ਸਾਰੇ ਪਾਸੇ ਇਹਨਾਂ ਦੇ ਗੁਰਪੁਰਬ, ਇਹਨਾਂ ਦਾ ਜਨਮ ਦਿਨ ਸਭ ਪਾਸੇ ਮਨਾਇਆ ਜਾਂਦਾ ਹੈ। ਔਰ ਬੜੀ ਜਿਹੜਾ ਵੀ ਸ਼ਰਧਾ ਨਾਲ ਆਉਂਦਾ ਹੈ, ਆਪਣੀਆਂ ਝੋਲੀਆਂ ਭਰਵਾ ਕੇ ਜਾਂਦਾ ਹੈ। ਸ਼ਰਧਾ ਨਾਲ ਕੋਈ ਯਾਦ ਕਰ ਲਵੇ, ਗੁਰੂ ਨਾਨਕ ਦੇਵ ਜੀ ਦੇ ਜਿਗਰ ਦੇ ਟੋਟੇ ਪੁੱਤਰ ਹਨ। ਕੋਈ ਸ਼ਰਧਾ ਨਾਲ ਯਾਦ ਕਰਦਾ ਹੈ ਤੇ ਉਹ ਉਹਨਾਂ ਦੀਆਂ ਸਾਰੀਆਂ ਮਨਸਾਵਾਂ ਪੂਰੀਆਂ ਕਰਦੇ ਹਨ, ਝੋਲੀਆਂ ਭਰ ਦਿੰਦੇ ਹਨ। ਇਹ ਹਨ ਮੇਰੇ ਬਾਬਾ ਸ਼੍ਰੀ ਚੰਦ ਜੀ। ਧੰਨ ਹਨ ਸ਼੍ਰੀ ਚੰਦ, ਧੰਨ ਹਨ ਸ਼੍ਰੀ ਚੰਦ ਜੀ ਦੀ ਲਖਮੀ ਚੰਦ ਦਾਸ ਜੀ ਦੀ ਕਮਾਈ। ਧੰਨ ਹਨ ਉਹਨਾਂ ਦੇ ਜਿਗਰ ਦੇ ਟੋਟੇ, ਮੇਰੇ ਗੁਰੂ ਨਾਨਕ ਦੇਵ ਜੀ ਦੇ ਪੁੱਤਰ, ਜਿਹੜੇ ਜੁਗਾਂ ਜੁਗਾਂ ਤੋਂ ਸਾਰੇ ਯਾਦ ਕਰਨਗੇ, ਉਹ ਸਾਰੇ ਇਹਨਾਂ ਦੇ ਗੁਰਪੁਰਬ ਮਨਾਉਣਗੇ। ਧੰਨ ਹਨ, ਧੰਨ ਹਨ ਬਾਬਾ ਸ਼੍ਰੀ ਚੰਦ ਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਪ੍ਰਵਾਨ।